ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ। ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ, ਕੋਈ ਵੀ ਸੁਣਵਾਈ ਨਹੀਂ ਕਰਦਾ ਸੀ, ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ, ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਂਗੀ ਮੈਂ, ਮੂੰਹੋਂ ਨਾਮ ਨਹੀਂ ਲੈਣਾ ਚਾਹੁੰਦੀ, ਉਹਨਾਂ ਦਾ ਡਾਇਰੈਕਟ ਇਹਦੇ ਪ੍ਰਤੀ ਫੋਨ ਆਂਦਾ ਵੀ ਇਹਨੂੰ ਕੁਛ ਨਹੀਂ ਕਹਿਣਾਗਾ। ਉਹ ਇਹਨੂੰ ਜਾਨ ਕਹਿ ਕੇ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਨ ਆ ਗਈ ਹੈ। ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲ ਇਹਦੇ ਲਿੰਕ ਬਣੇ ਹੋਏ ਨੇ। ਇਹ ਦੋ ਹਜ਼ਾਰ ਪੰਦਰਾਂ ਚ ਵਿਆਹੀ ਸੀ, ਮਨਪ੍ਰੀਤ ਮੰਨਿਆ ਨਾਮ ਸੀ ਮੁੰਡੇ ਦਾ, ਅਮਰਪੁਰਾ ਬਸਤੀ, ਉਹਦੇ ਨਾਲ ਵਿਆਹੀ ਸੀ। ਉਸ ਤੋਂ ਬਾਅਦ ਉਹਨੇ ਆਪਦੇ ਰੰਗੀ ਹੱਥੀ ਇੱਕ ਐਸਐਚਓ ਦੇ ਨਾਲ ਫੜ ਲਿਆ ਸੀਗਾ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਉਹਨੇ ਫੜ ਲਿਆ। ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਕੀਤਾ, ਇਹਨੇ ਉਸ ਲੇਡੀਜ਼ ਨੇ, ਅਮਨਦੀਪ ਨੇ ਉਸ ਮੁੰਡੇ ਦੇ ਉੱਤੇ ਵੀ ਕੇਸ ਦਰਜ ਕਰਾਤਾ। ਫਿਰ ਦੋ ਹਜ਼ਾਰ ਸੋਲਾਂ ਦੇ ਵਿੱਚ ਅਰਸ਼ਦੀਪ ਨਾਮ ਦਾ ਮੁੰਡਾ ਸ਼੍ਰੀ ਮੁਕਤਸਰ ਸਾਹਿਬ ਤੋਂ, ਪਤਾ ਕਰ ਸਕਦੇ ਹੋ, ਪਿੰਡ ਚੱਕ ਸਿੰਘ ਵਾਲਾ, ਉੱਥੋਂ ਦੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਰਹੀ ਆ ਇੱਕ ਸਾਲ। ਜਦੋਂ ਉਸ ਮੁੰਡੇ ਕੋਲ ਸਾਰਾ ਕੁਝ ਖਾ ਲਿਆ, ਬਣਾ ਲਿਆ, ਮੁੰਡੇ ਨੇ ਕਿਹਾ ਮੇਰੇ ਨਾਲ ਵਿਆਹ ਕਰਾ। ਮੁੜ ਕੇ ਇਸ ਲੇਡੀਜ਼ ਨੇ ਉਸ ਮੁੰਡੇ ਤੇ ਤਿੰਨ ਸੌ ਛਿਹੱਤਰ ਦਾ ਪਰਚਾ ਕਟਾਤਾ ਗਾ। ਮੇਰੇ ਕੋਲ ਵਿਦ ਪ੍ਰੂਫ ਨੇ, ਜਿਹੜਾ ਵੀ ਅਧਿਕਾਰੀ ਮੇਰੇ ਨਾਲ, ਜਿਹੜਾ ਵੀ ਮੇਰਾ ਸਾਥ ਦਊਗਾ, ਪੁੱਛੂਗਾ, ਮੈਂ ਉਹਨਾਂ ਨੂੰ ਵਿਦ ਪ੍ਰੂਫ ਦਊਂਗੀ। ਤਿੰਨ ਸੌ ਛਿਹੱਤਰ ਦਾ ਪਰਚਾ ਕਟਾ ਕੇ ਉਸ ਮੁੰਡੇ ਨੂੰ ਜੇਲ੍ਹ ਦੇ ਵਿੱਚ ਭੇਜਤਾ ਗਾ। ਫਿਰ ਇੱਕ ਡਾਕਟਰ ਦੇ ਕੋਲ ਇਹਨੇ ਤੇਰਾਂ ਲੱਖ ਰੁਪਈਆ ਖਾਧਾ। ਫਿਰ ਇੱਕ ਆਪਣੇ ਵਕੀਲ ਸੀ, ਇਹਨੇ ਵਕੀਲ ਕੀਤਾ ਹੋਇਆ ਸੀ, ਪਹਿਲਾਂ ਉਹ ਕੇਸ ਲੜਦਾ ਰਿਹਾ, ਮੁੜ ਕੇ ਇਹਦੀ ਉਹਦੇ ਨਾਲ ਗੱਲਬਾਤ ਹੋ ਗਈ। ਜਦੋਂ ਉਹਨੇ ਖਹਿੜਾ ਛੁਡਾਉਣਾ ਚਾਹਿਆ, ਮੁੜ ਕੇ ਉਸ ਵਕੀਲ ਕੋਲ ਵੀ ਇਹਨੇ ਪੰਜ ਲੱਖ ਰੁਪਈਆ ਲਿਆ। ਇਸ ਲੇਡੀ ਦੇ ਬਹੁਤ ਕਾਰਨਾਮੇ ਨੇ ਜੋ ਮੇਰੇ ਕੋਲ ਪ੍ਰੂਫ ਸੀ। ਮੈਂ ਬਹੁਤ ਚਿਰ ਦਾ ਰੋਲਾ ਪਾਉਂਦੀ ਸੀ, ਕੋਈ ਵੀ ਸੁਣਵਾਈ ਨਹੀਂ ਕਰਦਾ ਸੀ, ਕਿਉਂਕਿ ਮੇਨ ਜਿਹੜੇ ਵੱਡੇ ਅਧਿਕਾਰੀ ਨੇ, ਜਦੋਂ ਟਾਈਮ ਆਇਆ ਮੈਨੂੰ ਨਾਮ ਵੀ ਲਵਾਂਗੀ ਮੈਂ, ਮੂੰਹੋਂ ਨਾਮ ਨਹੀਂ ਲੈਣਾ ਚਾਹੁੰਦੀ, ਉਹਨਾਂ ਦਾ ਡਾਇਰੈਕਟ ਇਹਦੇ ਪ੍ਰਤੀ ਫੋਨ ਆਂਦਾ ਵੀ ਇਹਨੂੰ ਕੁਛ ਨਹੀਂ ਕਹਿਣਾਗਾ। ਉਹ ਇਹਨੂੰ ਜਾਨ ਕਹਿ ਕੇ ਸਿੱਧਾ ਐਂਟਰੀ ਦਿੰਦੇ ਨੇ ਵੀ ਸਾਡੀ ਜਾਨ ਆ ਗਈ ਹੈ। ਪੰਜਾਬੀ ਭਾਸ਼ਾ ਵਿੱਚ ਇੰਨੇ ਗੁੱਡਵਿਲ ਇਹਦੇ ਲਿੰਕ ਬਣੇ ਹੋਏ ਨੇ।
ਕਾਲੀ Thar ਵਿੱਚ ਚਿੱਟਾ ਲੈ ਕੇ ਜਾ ਰਹੀ ਸੀ ਮਹਿਲਾ ਕਾਂਸਟੇਬਲ। ਪੁਲਿਸ ਨੂੰ ਮਿਲੀ ਗੁਪਤ ਸੂਚਨਾ ਤਾਂ ਕਾਲੀ Thar ਰੋਕ ਕੇ ਕੀਤਾ ਗ੍ਰਿਫਤਾਰ। ਸਤਾਰਾਂ ਗ੍ਰਾਮ ਹੈਰੋਇਨ ਦੇ ਨਾਲ ਕਾਬੂ ਹੋਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ। ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਬਠਿੰਡਾ ਪੁਲਿਸ ਨੇ ਸੀਨੀਅਰ ਮਹਿਲਾ ਕਾਂਸਟੇਬਲ ਨੂੰ ਕਰੀਬ ਸਤਾਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਹਾਲਾਂਕਿ ਇਹ ਮਹਿਲਾ ਕਾਂਸਟੇਬਲ ਰੀਲਾਂ ਬਣਾਉਣ ਦੀ ਬਹੁਤ ਜ਼ਿਆਦਾ ਸ਼ੌਕੀਨ ਸੀ। ਹੁਣ ਰੀਲਾਂ ਦੀ ਸ਼ੌਕੀਨ ਬੀਬੀ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੀ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਾਂ ਕੱਢਣੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਇਹ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ ਤਿੰਨ ਸੌ ਛਿਹੱਤਰ ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭੁਗਤ ਹੈਗੀ ਆ। ਕਈ ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਦੇ ਅਫਸਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਆ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ। ਉਹਦੇ ਵਿੱਚ ਕਈ ਅਠਾਨਵੇਂ ਪਰਸੈਂਟ ਮੁਲਾਜ਼ਮ ਸਹੀ ਹੈ, ਦੋ ਪਰਸੈਂਟ ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ। ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ, ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ ਦੋ ਪਰਸੈਂਟ ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕੁਐਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ। ਮੈਨੂੰ ਮਜਬੂਰਨ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ ਦੋ ਹਜ਼ਾਰ ਬਾਈ ਦਾ ਇਸ ਲੇਡੀ ਨਾਲ ਰਹਿ ਰਿਹਾ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ ਦੋ ਹਜ਼ਾਰ ਬਾਈ ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ। ਇਹਨੇ ਨਰਸ ਦਾ ਕੋਰਸ ਨਹੀਂ ਕੀਤਾ, ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ। Thar ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ। ਆਦਰਸ਼ ਨਗਰ ਚ ਪੰਜ ਸੌ ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ। ਪੰਦਰਾਂ ਹਜ਼ਾਰ ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ ਦੋ ਹਜ਼ਾਰ ਬਾਈ ਦੀ ਰੋਲਾ ਪਾਉਂਦੀ ਸੀ ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਮੇਰੇ ਨੰਗੇ ਹੱਥੀ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਰੀ ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੋਣ ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾ ਗਾ। ਪਲਾਟ ਕਿੱਥੋਂ ਆਇਆ? ਤਿੰਨ ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇਹ ਕੋਟੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ, ਸਾਰੀ ਜਾਂਚ ਪੜਤਾਲ ਕਰੋ। ਇਹ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖਦੀਆਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਏਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿੰਨੇ ਅਲਾਉਡ ਦਿੱਤਾ, ਕਿੰਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ।
ਕੀ ਕੀ
ਮੈਂ ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ, ਨਾਮ ਦੱਸੂਗੀ, ਨਾਮ ਵੀ ਦੱਸੂਗੀ ਮੈਂ।
ਕੀ ਕੁ- ਉਹਨਾਂ ਦਾ ਨਾਮ ਕੀ ਹੈ? ਨਾਮ ਦੱਸੋ, ਨਾਮ ਦੱਸ ਦਿਓ।
ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ।
ਪਤਾ ਵੈਸੇ ਤਾਂ ਪਤਾ ਹੀ।
ਮੈਂ ਤੁਹਾਨੂੰ ਚੇਤਾਵਨੀ ਕਰਦੀ ਆ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ, ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। ਦੋ ਹਜ਼ਾਰ ਬਾਈ ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਆ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ, ਬਠਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨੇ ਨਿਆਂ ਕੀਤਾ, ਇਹ ਜੀ ਲੇਡੀਜ਼ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦੋ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਗਾ।
ਉਹਨਾਂ ਦਾ ਨਾਮ ਕੀ ਹੈ? ਤੁਸੀਂ ਇੱਕ ਦਾ ਵੀ ਨਾਮ ਨਹੀਂ ਲੈਤਾ ਤੇ ਉਹਨੇ
ਨਾਮ ਦੱਸੂਗੀ, ਮੌਕਾ ਆਊਗਾ ਨਾਮ ਵੀ ਦੱਸੂਗੀ, ਪ੍ਰੂਫ ਵਿਦ ਪ੍ਰੂਫ ਸਮੇਤ ਲੈ ਕੇ ਆਉਂਗੀ, ਚੈਟਾਂ ਆਈ ਲਵ you ਤੱਕ ਦੇ ਚੈਟਾਂ ਲੈ ਕੇ ਆਉਂਗੀ। ਮੈਂ ਇਸ ਕੁੜੀ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਹੋ, ਗਰੀਬਾਂ ਦੇ ਘਰ ਢਾਏ ਨਾ ਵੀ ਚਿੱਟਾ ਵੇਚਦੇ ਆ, ਫਿਰ ਇਹ ਮੁਲਾਜ਼ਮ ਇਹਨਾਂ ਮਤਲਬ ਇਹ ਨਹੀਂਗਾ ਵੀ ਇਹ ਬਾਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂ ਹੈ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ ਸੀਐਮ ਭਗਵੰਤ ਮਾਨ ਜੀ, ਆ ਦੋ ਬੱਚਿਆਂ ਤੇ ਤਰਸ ਖਾਓ, ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ ਹਰ ਹਾਲਤ ਤੇ, ਬਚਣੀ ਨਹੀਂ ਚਾਹੀਦੀਗੀ। ਤੁਹਾਡਾ ਸਾਰਿਆਂ ਦਾ ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀਂ ਫੜਿਆ, ਬਹੁਤ ਬਹੁਤ ਧੰਨਵਾਦ।
ਕਿੰਨੇ ਘਰ ਹੈ ਇਹਦੇ, ਕਿੱਥੇ ਕਿੱਥੇ ਹੈ?
ਇੰਨਾ ਜੀ ਆਦਰਸ਼ ਨਗਰ ਪੰਜ ਸੌ ਗਜ ਦਾ ਪਲਾਟ ਹੈ ਜੀ, ਠੀਕ ਹੈ, ਕਿਸਾਨ ਚੌਂਕ ਕੋਲ ਅੱਗੇ ਕਲੋਨੀ ਨਵੀਂ ਹੈ, ਉੱਥੇ ਇਹਨੇ ਡੇਢ ਸੌ ਗਜ ਦਾ ਪਲਾਟ ਲਿਆ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ, ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ, ਕਿੰਨੇ ਕਰੋੜ ਦੀ ਕੋਠੀ ਹੋਊਗੀ। ਉੱਥੇ ਦੋ ਸੌ ਗਜ ਦੀ ਕੋਠੀ ਹੈ। ਸਕੂਟੀ, ਬੁਲਟ, ਵਰਨਾ ਗੱਡੀ, ਆਡੀ ਗੱਡੀ, ਥਾਰ। ਥਾਰ ਜ਼ਿਮੀਦਾਰ ਬੰਦਾ ਵੀ ਨਹੀਂ ਲੈ ਸਕਦਾਗਾ, ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ।
ਕਿੰਨੀ ਤਨਖਾਹ ਕਿੰਨੀ ਹੋਊਗੀ ਇਹਦੀ?
ਇਹਦੀ ਤਨਖਾਹ ਸੱਤਰ ਅੱਸੀ ਹਜ਼ਾਰ ਹੋ ਗਈ, ਬਿਮਾਰ ਰਹਿੰਦੀ ਹੈ। ਜਦੋਂ ਵੇਖੋ ਜੀ ਮੇਰੇ ਕੋਲ ਪ੍ਰੂਫ ਨੇ, ਇਹ ਜਦੋਂ ਵੇਖੋ ਰੈਸਟਾਂ ਤੇ ਰਹਿੰਦੀ ਹੈ, ਮੈਡੀਕਲ ਰੈਸਟ, ਬਿਮਾਰ ਹੈ, ਘਰੇ ਬੈ ਕਿਉਂ ਤੂੰ ਦੂਜਿਆਂ ਦਾ ਘਰ ਖਰਾਬ ਕਰਦੀ ਹੈ?
ਤੁਸੀਂ ਇੰਨੇ ਐਲੀਗੇਸ਼ਨ ਲਾ ਰਹੇ ਹੋ, ਗੱਲ ਕੀ ਹੈ, ਕੀ ਹੈ?
ਤੁਸੀਂ ਅਫਸਰਾਂ।
ਗੱਲ ਜੀ ਦੋ ਹਜ਼ਾਰ ਬਾਈ ਦੀ, ਮੈਂ ਆਪਦੇ ਘਰੇ ਰੰਗੀ ਹੱਥੀ ਮੇਰੇ ਹਸਬੈਂਡ ਨੂੰ ਤੇ ਇਹਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ, ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ, ਠੀਕ ਹੈ, ਉਹਦੇ ਕੋਲ ਨਜਾਇਜ਼ ਅਸਲੇ ਵੀ ਬਰਾਮਦ ਹੋਏ ਸੀਗੇ, ਉਹ ਮੁਕੱਦਮੇ ਚੱਲ ਵੀ ਰਹੇ ਨੇ। ਇਸ ਟਾਈਮ ਵੀ ਉਹ ਬਾਹਰ ਤੁਰਿਆ ਫਿਰਦਾਗਾ, ਮੈਨੂੰ ਉਹਦੇ ਤੋਂ ਖਤਰਾ ਹੈ। ਉਹ ਨਾਲ ਸੀ, ਕੱਲ ਵੀ ਬਲਵਿੰਦਰ ਸੋਨੂ ਨਾਲ ਸੀਗਾ, ਅੱਧਾ ਸਮਾਨ ਉਹ ਲੈ ਕੇ ਗਿਆ ਸਰਸੇ। ਉਹਦੀ ਲੋਕੇਸ਼ਨ ਚੈੱਕ ਕਰੋ, ਫੋਨ ਨੰਬਰ ਉਹਨੇ ਬੰਦ ਕੀਤੇ ਆ।
ਸਰਸੇ ਗਿਆ ਸੀਗਾ ਸਮਾਨ ਲੈ ਕੇ, ਅੱਧਾ ਸਮਾਨ ਇਹਦੇ ਕੋਲ ਸੀਗਾ, ਉਹਨੂੰ ਫੜਿਆ ਜਾਵੇ। ਉਹਦੇ ਤੋਂ ਕ੍ਰਾਈਮ ਬੰਦਾ ਹੈ, ਉਹਦੇ ਤੇ ਪੰਜਾਹ ਮੁਕੱਦਮੇ ਨੇ। ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਤੇ, ਕਿਉਂਕਿ ਅਮਨਦੀਪ ਨੇ ਕਈ ਗੁ- ਖੁਫੀਆ ਰਾਜ ਬਲਵਿੰਦਰ ਸਿੰਘ ਨੂੰ ਦੱਸੇ ਹੋਏ ਨੇ, ਕਿਉਂਕਿ ਉਹ ਉਹਦੇ ਕਰਕੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ।
ਅੱਜ ਤੁਸੀਂ ਐਸਐਸਪੀ ਐਸਐਸਪੀ
ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ, ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ, ਮੈਂ ਰਿਕਵੈਸਟ ਕਰਦੀ ਹਾਂ, ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ, ਹੁਣ ਨਾ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਛੱਡ ਦਿਓ, ਇਹੋ ਜਿਹੇ ਬੰਦਿਆਂ ਤੋਂ ਦੂਰ ਰਹੋ, ਆਪਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ।
ਕਿੱਡੇ ਕਿੱਡੇ ਕੁ ਰੈਂਕ ਦੇ ਬੰਦੇ?
ਐਸਐਸਪੀ ਨੂੰ ਮਿਲਣ ਆਇਆ, ਐਸਐਸਪੀ ਮੈਨੂੰ ਮਿਲਣ ਆਇਆ, ਤੁਸੀਂ ਕੋਈ ਸ਼ਿਕਾਇਤ ਦੇਣ ਆਏ ਹੋ ਕੀ?
ਐਸਐਸਪੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਆ, ਦੂਜਿਆਂ ਦੇ ਘਰ ਢਾਏ ਨਾ ਬਲਡੋਜ਼ਰ, ਜਿਹੜੇ ਚਿੱਟਾ ਵੇਚਦੇ ਸੀਗੇ, ਇਹਦੇ ਘਰ ਵੀ ਢਾਇਆ ਜਾਵੇ ਬਲਡੋਜ਼ਰ, ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ। ਬਹੁਤ ਖੁਲਾਸੇ ਆਉਣਗੇ। ਰਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ, ਰਿਮਾਂਡ ਨਾਲ ਚੰਗੀ ਤਰ੍ਹਾਂ ਤਸੱਲੀ, ਬਲਵਿੰਦਰ ਸਿੰਘ ਨੂੰ ਕਾਬੂ ਕਰੋ। ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ, ਤੇ ਜੋ ਨਸ਼ਾ ਤਸਕਰ ਨੇ। ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। ਚਾਰ ਤਰੀਕ ਨੂੰ ਇਹਦੇ ਕੋਲ ਇੱਕ ਕਿਲੋ ਤਿੰਨ ਸੌ ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ। ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਜੋ ਉਹਨਾਂ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਨਾਂ ਕੰਮ ਹੀ ਹੈ ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਕੇ। ਉਹ ਵੀਡੀਓ ਸਦਰ ਥਾਣੇ 'ਚ ਚਾਰ ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ ਇੱਕ ਕਿਲੋ ਤਿੰਨ ਸੌ ਗ੍ਰਾਮ ਹੀਰੋਇਨ ਲੈ ਕੇ ਆਈ ਹੈ ਸਵਾ
ਤੁਸੀਂ
ਮਾ ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਨਸ਼ੇ?
ਸੱਤ ਵਜੇ। ਬਹੁਤ ਵਧੀਆ ਮਾਨ ਸਰਕਾਰ ਦਾ, ਬਹੁਤ ਵਧੀਆ। ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਹਾ, ਜਾਂ ਕੋਈ ਮੁਲਾਜ਼ਮ ਹੈ ਜਾਂ ਕੋਈ ਕੋਈ ਵੀ ਅਧਿਕਾਰੀ ਹੈ ਬੁਰਾ ਕੰਮ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ।
ਤੁਸੀਂ ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹਦੇ ਰਿਲੇਸ਼ਨ ਹੈ। ਵੱਡੇ ਅਧਿਕਾਰੀ ਕਿੱਡੇ ਕੁ ਵੱਡੇ ਆ ਉਹ?
ਵੱਡੇ ਜੀ ਐਸਐਸਪੀ, ਐਸਪੀ, ਡੀਐਸਪੀ, ਜਿਨ੍ਹਾਂ ਦੇ ਵਿਦ ਪ੍ਰੂਫ ਮੇਰੇ ਕੋਲ ਨੇ।
ਹਾਂ ਹਾਂ
ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ। ਇਹ ਉਹ ਕੱਲ ਵੀ ਪਕੜੀ ਗਈ ਹੈ, ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ।
ਐਸਐਸਪੀ ਉਹ ਬਠਿੰਡੇ ਵੀ ਰਹੇ ਆ ਜੇ?
ਬਠਿੰਡੇ ਵੀ ਰਹੇ ਆ, ਸੱਤ ਸਾਲ ਪਹਿਲਾਂ ਡਿਊਟੀ ਕਰਕੇ ਗਏ ਆ।
ਹਾਂ,
ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ, ਮੈਂ ਮੈਂ ਜਦੋਂ ਟਾਈਮ ਆਊਗਾ।
ਨਹੀਂ, ਉਹਨਾਂ ਪ੍ਰੂਫ ਹੈਗੇ ਤੁਹਾਡੇ ਕੋਲ ਸਰ?
ਮੇਰੇ ਕੋਲ ਹੈ ਜੀ, ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ, ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਵਾਲੀਆਂ, ਸਭ ਕੁਝ ਪ੍ਰੂਫ ਹੈ।
ਐਸਐਸਪੀ ਖੁਦ ਐਸਐਸਪੀ?
ਐਸਐਸਪੀ ਖੁਦ, ਐਸਐਸਪੀ, ਐਸਪੀ, ਡੀਐਸਪੀ ਸਭ ਦੇ ਮੇਰੇ ਕੋਲ ਵਿਦ ਪ੍ਰੂਫ ਨੇ। ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ, ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ। ਇਹ ਜਿਹੇ ਬੰਦੇ ਨੂੰ ਛੱਡ ਦੋ, ਦੂਰ ਹੋ ਜਾਓ। ਮੇਰਾ ਇਹਨੇ ਘਰ ਵਸਣ ਦਿੱਤਾਗਾ, ਤੁਹਾਡਾ ਵੀ ਘਰ ਉਜਾੜ ਦੂਗੀ। ਉਹਨਾਂ ਨੂੰ ਵੀ ਪਤਾ ਹੈ, ਬਲੈਕਮੇਲ ਹੀ ਕਰਦੀ ਰਹੀ ਹੈ।
ਤੁਸੀਂ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ, ਹਨਾ? ਸਾਰੇ ਤੁਸੀਂ ਉਹਨਾਂ ਦੇ ਨਾਮ ਲੈ ਦਿਓ
ਹਾਂਜੀ, ਨਾਮ ਨਹੀਂ, ਐਵੇਂ ਆਪਾਂ ਨਾਮ ਨਹੀਂ ਲੈਣਾ ਨਾ, ਫਿਰ
ਪੇਸ਼ ਪੂਰੀ ਪੇਸ਼ ਕਰ ਦੋ ਫਿਰ।
ਪ੍ਰੂਫ।
ਕਰਾਂਗੇ ਜਦੋਂ ਵਕਤ। ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਮੈਨੂੰ ਮੇਰਾ ਘਰ ਦਵਾਇਆ ਜਾਵੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਆ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ।
ਟੋਟਲ ਅਮਨਦੀਪ ਕੋਲ ਛੇ ਗੱਡੀਆਂ ਨੇ, ਦੋ Innova, Audi, Verna, Thar, Bullet, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ।
ਇਹ ਕਿੱਥੋਂ ਲਿਆਂਦਾ ਇੰਨਾ ਕੁਛ?
ਇਹ ਚਿੱਟੇ ਤੋਂ, ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ ਦੋ ਦੋ ਕਰੋੜ ਦੇ ਕੋਠੀ ਕਿੱਥੋਂ ਲੈ ਸਕਦਾਗਾ? ਕਦੇ ਤਾਂ ਕਿੰਨੂੰ ਬਲੈਕਮੇਲ ਕਰਦੀ ਹੈ, ਕਦੀ।
ਅੱਛਾ।
ਹਾਂਜੀ ਹਾਂਜੀ।
ਚਲੋ, ਜੋ ਇਹਨਾਂ ਮੁਤਾਬਕ ਆਰੋਪ ਆ ਜੀ, ਸਵੇਰੇ ਇਹਨਾਂ ਤੋਂ ਦਰਖਾਸਤ ਲੈ ਕੇ ਜੋ ਵੀ ਬਣਦੀ ਕਾਰਵਾਈ ਹੈ, ਮਤਲਬ ਸਿਆਣੇ ਅਫਸਰ ਕੋਲੋਂ ਜਾਂ ਐਸਐਸਪੀ ਮੈਮ ਨੂੰ ਮਿਲਾ ਕੇ ਮੈਂ ਆਪਣੇ ਕੋਲ ਹੋ ਸਕਦਾ ਲਵਾ।
ਹਾਂਜੀ। ਇਹ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਜੀ, ਇਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਹੈਗੀਆਂ।
ਜੋ ਵੀ ਦੇਖੋ, ਸਵੇਰੇ ਐਸਐਸਪੀ ਮੈਮ ਆ ਜਾਣਗੇ, ਜੋ ਵੀ ਇਹਨਾਂ ਦਾ ਸਿਕਿਉਰਿਟੀ ਦਾ ਬਣਦਾ ਜੀ, ਜਿਵੇਂ ਵੀ ਮਤਲਬ ਹੋਏਗਾ, ਉਹ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਵਾਂਗੇ।